ਆ ਘੋੜਾ ਬਾਈ ਸਤਾਰਾਂ ਸਾਲ ਉਮਰ ਦਾ ਹੋ ਗਿਆ ਤੇ ਪਹਿਲੀ ਵਾਰੀ ਆਪਾਂ ਆਪਣੇ ਕੈਮਰੇ ਤੇ ਵਿਖਾਇਆ। ਇਹ ਪਿੰਡ ਗੱਦਾ ਡੋਬ ਖੜਾ ਘੋੜਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਇਹਨੂੰ ਹਰ ਇੱਕ ਪੁਰਾਣਾ ਬਰੀਡਰ ਘੋੜੇ ਨੂੰ ਜਾਣਦਾ, ਕਿਉਂਕਿ ਬਾਈ ਕੁਲਦੀਪ ਵਾਲਾ ਗੱਦਾ ਡੋਬ ਵਾਲੇ ਵਾਲਾ ਘੋੜਾ ਇਹ ਬਹੁਤ ਫੇਮਸ ਘੋੜਾ। ਇਹਦੇ ਬਾਈ ਸਾਹਣ ਘੋੜੇ ਗਾਂ ਅਠਾਹਠ ਅਠਾਹਠ ਉਣਹੱਤਰ ਉਣਹੱਤਰ ਇੰਚ ਬਣੇ ਆ। ਇਹ ਭਾਗਸਰ ਵਾਲੇ ਬਲਕਰਨ ਬਰਾੜ ਵਾਲੇ ਵੱਡੇ ਘੋੜੇ ਦਾ ਪੁੱਤ ਆ ਬਾਈ ਤੇ ਪਾਈ ਵਾਲੇ ਘੋੜੇ ਦਾ ਪੋਤਰਾ। ਇਹਦੀ ਜਿਹੜੀ ਮਾਂ ਸੀ ਉਹ ਹਬੋਰ ਵਾਲੀ ਬਲੱਡ ਲਾਈਨ ਚੋਂ ਸੀ, ਹਬੋਰ ਵਾਲੇ ਵੱਡੇ ਘੋੜੇ ਦੀ ਧੀ ਸੀਗੀ, ਬਹੁਤ ਚੰਗੀ ਘੋੜੀ। ਇਹ ਆਪਦੇ ਟਾਈਮ ਬਾਈ ਜਦੋਂ ਦੋ ਚਾਰ ਦੰਦ ਵਛੇਰਾ ਸੀਗਾ, ਇਹਨੇ ਬਹੁਤ ਸ਼ੋਅ ਜਿੱਤੇ ਆ। ਤੇ ਜਿਹੜੇ ਬਾਈ ਇਹਨੇ ਰਿਕਾਰਡ ਪੈਦਾ ਕਰੇ ਆ ਨਾ, ਉਹ ਕੋਈ ਹੋਰ ਘੋੜਾ ਛੇਤੀ ਰਿਕਾਰਡ ਪੈਦਾ ਕਰ ਨਹੀਂ ਸਕਦਾ। ਹਾਂ, ਇੱਕ ਗੱਲ ਜ਼ਰੂਰ ਆ, ਇਹ ਬਲੱਡ ਲਾਈਨ ਆਪਣੇ ਕੋਲੇ ਬਚੀ ਬਹੁਤ ਥੋੜ੍ਹੀ ਆ, ਕਿਉਂਕਿ ਬਲਕਰਨ ਬਰਾੜ ਵਾਲੇ ਘੋੜੇ ਦੇ ਬੱਚੇ ਨਾ ਪੰਜਾਬ 'ਚ ਮੇਰਾ ਖਿਆਲ ਦੋ ਤਿੰਨ ਹੀ ਰਹਿ ਗਏ ਆ। ਤੇ ਘੋੜਾ ਬਾਈ ਉਹ ਮੇਰਾ ਆਪਦਾ ਅੱਖੀਂ ਵੇਖਿਆ ਘੋੜਾ ਸੀਗਾ, ਜਿਹੜਾ ਭਾਗਸਰ ਵਾਲਾ ਘੋੜਾ ਸੀ, ਪਾਈ ਵਾਲੇ ਦਾ ਪੁੱਤ ਸੀ ਉਹ, ਤੇ ਇਹ ਪਾਈ ਵਾਲੇ ਘੋੜੇ ਦਾ ਪੋਤਰਾ। ਇਹਦੀ ਸਟੱਡ ਸਰਵਿਸ ਫੀਸ ਆ ਇਕੱਤੀ ਹਜ਼ਾਰ ਰੁਪਈਆ। ਬਾਕੀ ਕੁਲਦੀਪ ਬਾਈ ਯਾਰਾਂ ਦਾ ਯਾਰ ਆ, ਪੈਸੇ ਨਾਲ ਨਹੀਂ ਬੰਦੇ ਨਾਲ ਵਰਤਦਾ। ਪੈਂਹਠ ਇੰਚ ਇਹਦੀ ਹਾਈਟ ਆ ਬਾਈ, ਉਮਰ ਬੇਸ਼ੱਕ ਸਤਾਰਾਂ ਸਾਲ ਹੋ ਗਈ, ਪਰ ਅੱਜ ਵੀ ਰੋਹਬ ਵਛੇਰਿਆਂ ਵਾਲਾ। ਬਹੁਤ ਚੰਗੀ ਬਲੱਡ ਲਾਈਨ ਦਾ ਘੋੜਾ ਬਾਈ, ਇਹਦੀ ਵੱਧ ਤੋਂ ਵੱਧ ਸਟੱਡ ਸਰਵਿਸ ਲਓ ਤੇ ਬਲੱਡ ਲਾਈਨ ਗਾਂਹ ਵਧਾਓ, ਕਿਉਂਕਿ ਇਹ ਬਲੱਡ ਲਾਈਨ ਤੇ ਆਪਾਂ ਨੂੰ ਕੰਮ ਕਰਨਾ ਚਾਹੀਦਾ। ਬਹੁਤ ਚੰਗੀ ਸਾਊ ਠੰਡੀ ਸੀਲ ਬਲੱਡ ਲਾਈਨ ਆ। ਗੱਲਾਂ ਇੰਟਰਵਿਊ 'ਚ।
ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ ਮਿੱਤਰੋ? ਅੱਜ ਆਪਾਂ ਨਾ ਪਿੰਡ ਬੈਠੇ ਆ ਗੱਦਾ ਡੋਬ, ਤੇ ਜਦੋਂ ਗੱਦਾ ਡੋਬ ਦਾ ਨਾਂ ਲੈ ਲਿਆ ਤੇ ਜਿਹੜੇ ਪੁਰਾਣੇ ਬੰਦੇ ਘੋੜੀਆਂ ਰੱਖਦੇ ਆ ਨਾ, ਜਿਵੇਂ ਅੰਕਲ ਜਸਪਾਲ ਵਰਗੇ ਜਾਂ ਨਾਹਰ ਵਰਗੇ ਜਾਂ ਪੰਮੇ ਵਰਗੇ ਭਾਗਸਰ ਵਾਲੇ ਤੇ ਜਾਂ ਬਲਕਰਨ ਬਰਾੜ ਵਰਗੇ ਭਾਗਸਰ ਵਾਲੇ ਤੇ ਜਾਂ ਜਿਹੜੇ ਰਾਜਸਥਾਨ ਦੇ ਪੁਰਾਣੇ ਬਰੀਡਰ ਆ, ਉਹ ਬੰਦੇ ਤਾਂ ਚਿਹਰਾ ਪਛਾਣ ਗਏ ਹੋਣੇ ਆ। ਪਰ ਹੁਣ ਨਾ ਥੋੜੀ ਜੀ ਬਾਈ ਨੇ ਦਾੜੀ ਦੂੜੀ ਰੱਖ ਲਈ। ਕਿਸੇ ਟਾਈਮ ਬਾਈ ਦਾ ਜਿਹੜਾ ਘੋੜਾ ਨਾ ਗੁੱਠ 'ਚ ਖੜਾ ਹੁੰਦਾ ਸੀਗਾ ਸ਼੍ਰੀ ਮੁਕਤਸਰ ਸਾਹਿਬ ਮਾਘੀ ਮੰਡੀ ਤੇ। ਇਹ ਬਾਈ ਕੁਲਦੀਪ ਸਿੰਘ ਆ ਬਾਈ ਗੱਦਾ ਡੋਬ ਵਾਲਾ, ਜਿਹਦੇ ਕੋਲੇ ਘੋੜਾ ਹੈਗਾ ਭਾਗਸਰ ਵਾਲੇ ਬਲਕਰਨ ਬਰਾੜ ਵਾਲੇ ਘੋੜੇ ਦਾ ਬੱਚਾ। ਤੇ ਆਪਾਂ ਬਾਕੀ ਗੱਲਬਾਤ ਬਾਈ ਨਾਲ ਕਰਦੇ ਆ ਸਾਰੀ, ਬਾਈ ਸਾਰੀ ਕੱਲੀ ਕੱਲੀ ਜਾਣਕਾਰੀ ਦੇਊਗਾ, ਮੈਂ ਕੁਛ ਨਹੀਂ ਦੱਸਣਾ ਤੁਹਾਨੂੰ। ਬਾਈ ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਪਹਿਲਾਂ ਤਾਂ ਬਾਈ ਮਾੜਾ ਜਿਹਾ ਬਾਈਆਂ ਨਾਲ ਕਰਾ ਦਿਓ ਜਾਣੂ ਬਈ ਇਹ ਕੌਣ ਕੌਣ ਬਾਈ ਆ।
ਇਹ ਤਾਂ ਮੁੰਡਾ ਸਰਪੰਚ ਹੈ ਜੀ ਗੱਦਾਂ ਡੋਬ ਦਾ, ਨਾਮ ਕੁਲਦੀਪ ਕੁਮਾਰ ਆ ਇਹਦਾ।
ਅੱਛਾ, ਠੀਕ ਆ,
ਇਹ ਮੁੰਡਾ ਜੀ ਆਪਣੇ ਘੋੜਾ ਤੋਰਦਾ, ਮੋਹਿਤ ਹੈ ਜੀ ਇਹਦਾ ਨਾਂ, ਹਰਿਆਣੇ ਤੋਂ।
ਠੀਕ ਆ, ਠੀਕ ਆ, ਠੀਕ ਆ,
ਇਹ ਸਾਡੇ ਪਿੰਡੋਂ ਹੈ ਚਾਚਾ ਜੀ ਦੇ ਲੜਕੇ ਜੀ।
ਠੀਕ ਆ,
ਉਹ ਵੀ ਗੁਰਪ੍ਰੀਤ ਆਪਣੇ ਗਿੱਲ ਸਾਹਿਬ ਪਿੰਡ ਤੋਂ ਹੀ ਹੈ ਜੀ।
ਠੀਕ ਆ।
ਦੂਸਰਾ ਮੁੰਡਾ ਤੁਹਾਨੂੰ ਪਤਾ ਹੀ ਹੈ ਜੀ।
ਹਾਂਜੀ ਹਾਂਜੀ।
ਹਾਂਜੀ।
ਤੇ ਬਈ ਪਹਿਲਾਂ ਤਾਂ ਕੁਲਦੀਪ ਐਂ ਦੱਸ ਬਈ ਕਿੰਨਾ ਕੁ ਟਾਈਮ ਹੋ ਗਿਆ ਘੋੜੀਆਂ ਰੱਖਦਿਆਂ ਨੂੰ?
ਘੋੜੀਆਂ ਦਾ ਬਾਈ ਪੁਰਾਣੇ ਬਜ਼ੁਰਗ ਸ਼ੁਰੂ ਤੋਂ ਹੀ ਰੱਖਦੇ ਆ।
ਹੂੰ,
ਘੋੜਾ ਹੀ ਮੈਂ ਰੱਖਣ ਲੱਗਿਆ ਜੀ। ਘੋੜੀਆਂ ਦਾ ਬਜ਼ੁਰਗਾਂ ਨੇ ਸਟਾਰਟਿੰਗ ਤੋਂ ਲੈ ਕੇ ਰੱਖਦੇ ਰਹੇ ਆ। ਇੱਕ ਅੱਧੀ ਘੋੜੀ ਤਾਂ ਘਰੇ ਰਹੀ ਰਹੀ ਹੈ।
ਠੀਕ ਆ।
ਹਾਂਜੀ।
ਤੇ ਇਹਦੀ ਬਈ ਘੋੜੇ ਦੀ ਹੁਣ ਕਿੰਨੀ ਉਮਰ ਹੋ ਗਈ?
ਘੋੜੇ ਦਾ ਹੀ ਇਹਦਾ ਸੱਤ ਦਾ ਜਨਮ ਆ ਜੀ, ਦੋ ਹਜ਼ਾਰ ਸੱਤ ਦਾ।
ਦੋ ਹਜ਼ਾਰ ਸੱਤ ਦਾ, ਸਤਾਰਾਂ ਸਾਲ ਉਮਰ ਹੋ ਗਈ।
ਹਾਂਜੀ, ਸਤਾਰਾਂ ਅਠਾਰਾਂ ਸਾਲ ਦਾ ਹੋ ਗਿਆ ਤਕਰੀਬਨ।
ਠੀਕ ਹੈ। ਤੇ ਬਈ ਇਹਦਾ ਕੀ ਨਾਮ ਰੱਖਿਆ ਘੋੜੇ ਦਾ?
ਇਹਦਾ ਨਾਂ ਸਣੀ ਹੈ ਜੀ।
ਸਣੀ।
ਹਾਂਜੀ।
ਤੇ ਬਈ ਇਹ ਕਿਹੜੇ ਕਿਹੜੇ ਸ਼ੋਅ ਜਿੱਤਿਆ ਘੋੜਾ?
ਇਹ ਜੀ ਪਹਿਲਾਂ ਤਾਂ ਮੁਕਤਸਰ ਸਾਹਿਬ ਤੋਂ ਆਇਆ ਸੀ ਸੈਕਿੰਡ, ਫੇਰ ਹੀ ਆਪਣੇ ਹੁਣ
ਹੂੰ, ਅੱਛਾ। ਇੱਥੇ ਬਈ ਕਿਹੜੇ ਸੰਨ ਚ ਆਇਆ ਸੀਗਾ ਸੈਕਿੰਡ?
ਇੱਥੇ ਅੱਠ ਨੌ ਚ ਆਇਆ ਸੀ।
ਸਰਕਾਰੀ ਸ਼ੋਅ ਚ।
ਹਾਂਜੀ।
ਠੀਕ ਆ।
ਉਹ ਸਰਦਾਰ ਸੁਖਬੀਰ ਬਾਦਲ ਨੇ ਤੇ ਬਾਦਲ ਸਾਹਿਬ ਨੇ ਸਨਮਾਨਿਤ ਕੀਤਾ ਸੀ ਉਸ।
ਅੱਛਾ, ਉਹ ਮੇਲੇ ਤੇ ਫੋਟੋ ਵੀ ਲੱਗੀ ਹੁੰਦੀ ਹੈ ਇਹਦੀ।
ਹਾਂਜੀ ਹਾਂਜੀ।
ਠੀਕ ਆ।
ਉਸ ਤੋਂ ਬਾਅਦ ਫਿਰ ਇਹ ਹਨੂੰਮਾਨਗੜ੍ਹ ਆਇਆ ਜੀ, ਮੁਕਦਾ ਸੈਣਾ ਡੀਸੀ ਨੇ ਸਨਮਾਨਿਤ ਕੀਤਾ ਜੀ।
ਹੂੰ ਹੂੰ ਹੂੰ, ਉਹਦੀ ਵੀ ਫੋਟੋ ਵੇਖੀ ਆ ਮੈਂ, ਕਿਉਂਕਿ ਉਦੋਂ ਮੈਂ ਨਾ ਛੋਟੀ ਉਮਰ 'ਚ ਹੀ ਸੀ ਬਾਈ।
ਹਾਂਜੀ
ਇਹ ਘੋੜਾ ਪਹਿਲਾਂ ਤੋਂ ਮੈਂ ਉੱਥੇ ਵੇਂਹਦਾ ਰਿਹਾ ਮੰਡੀ ਤੇ। ਤੇ ਇੱਕ ਗੱਲ ਹੋਰ, ਮੇਰੇ ਹਿਸਾਬ ਨਾਲ ਬਈ ਭਾਗਸਰ ਵਾਲੇ ਜਿਹੜੇ ਬਲਕਰਨ ਬਰਾੜ ਵਾਲਾ ਘੋੜਾ ਸੀਗਾ, ਉਹਦੇ ਚੁਣਵੇਂ ਜੇ ਬੱਚੀ ਆ ਪੰਜਾਬ 'ਚ।
ਹਾਂਜੀ ਹਾਂਜੀ। ਉਹਨਾਂ ਵਿੱਚੋਂ ਹੀ ਇੱਕ ਇਹ ਹੈ ਜੀ।
ਹਾਂ, ਤੇ ਇੱਕ ਉਹ ਆ ਗਿਆ ਆਪਣਾ ਸੱਗੂ ਲੰਮੇ ਜੱਟਪੁਰੇ ਵਾਲਾ, ਬਸ ਦੋ ਕੋਈ ਦੋ ਤਿੰਨ ਘੋੜੇ ਹੋਰ ਹੋ ਸਕਦੇ ਆ।
ਹਾਂਜੀ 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 ਹਾਂਜੀ।
ਤੇ ਬਈ ਇਹ ਤੋਂ ਕਿੰਨੀ ਘੋੜੀ ਕ੍ਰਾਸ ਹੋਈ ਆ?
ਬਾਈ ਯਾਰ ਕਰੋ ਸਟਾਰਟਿੰਗ ਸਟਾਰਟਿੰਗ 'ਚ ਤਾਂ ਰੱਖਿਆ ਹਿਸਾਬ ਕਿਤਾਬ।
ਹਾਂ,
ਹੁਣ ਤਾਂ ਉਦੋਂ ਬਾਅਦ ਉਦੋਂ ਬਜ਼ੁਰਗ ਲਿਖਦੇ ਲੁਖਦੇ ਸੀ, ਹੁਣ ਤਾਂ ਜੀ ਕੋਈ ਅੰਦਾਜ਼ਾ ਨਹੀਂ।
ਅੱਛਾ,
ਹੁਣ ਤਾਂ ਅਸੀਂ ਕਦੇ ਨਾ ਹੀ ਉਨੀ ਲਿਖਤ ਲਿਖੀ ਹੈ ਜੀ।
ਹਾਂ
ਉਹ ਘੋੜੀ ਚੰਗੀ ਪਈ ਜਾਂਦੀ ਹੈ ਜੀ। ਜਿਹੜੇ ਬੰਦੇ ਇਸ ਘੋੜੇ ਦੇ ਸ਼ੌਕੀਨ ਆ, ਉਹ ਤਾਂ ਹੁਣ ਵੀ ਇਸੇ ਤੋਂ ਹੀ ਭਰਾਉਂਦੇ ਆ ਜੀ ਘੋੜੀਆਂ।
ਹੂੰ,
ਮੇਟ ਬਹੁਤ ਹੋਈਆਂ ਜੀ।
ਠੀਕ ਆ। ਤੇ ਬਈ ਇਹਦੀ ਮਾਂ ਕਿਹੋ ਜਿਹੀ ਸੀ ਘੋੜੀ?
ਮਾਂ ਇਹਦੀ ਜੀ ਸਿਆਲ ਦੇ ਵਿੱਚ ਤਾਂ ਕਾਲੀ ਹੋ ਜਾਂਦੀ ਸੀ ਜੀ, ਗਰਮੀਆਂ 'ਚ ਥੋੜ੍ਹੀ ਜਿਹੀ ਤੇਲੀਆ ਭਾ ਮਾਰਦੀ ਸੀ ਜੀ।
ਹੂੰ ਹੂੰ,
ਅਬੋਹਰ ਵਾਲੇ ਵੱਡੇ ਘੋੜੇ ਦੀ ਧੀ ਸੀ ਜੀ, ਵੱਢ ਖਾਣੇ ਦੀ ਜੀ, ਸਰਦਾਰ ਕਰਤਾਰ ਸਿੰਘ ਕੋਲੇ ਸੀ।
ਠੀਕ ਆ, ਵੱਢ ਖਾਣੇ ਦੀ। ਠੀਕ ਆ।
ਤੇ ਪਿਓ ਸੀ ਤੁਹਾਨੂੰ ਪਤਾ ਹੀ ਹੈ ਜੀ, ਬਾਈ ਬਰਾੜ ਬਲਕਰਨ ਵਾਲੇ ਘੋੜੇ ਦਾ ਬੱਚਾ ਜੀ।
ਉਹ ਜਿਹੜਾ ਘੋੜਾ ਸੀਗਾ ਨਾ, ਉਹ ਘੋੜੇ ਨੂੰ ਮੈਂ ਆਪ ਹੱਥੀਂ ਘਾਹ ਵੱਢ ਕੇ ਪਾਇਆ, ਕਿਉਂਕਿ ਕੋਟ ਭਾਈ ਬਾਈ ਚਰਨਜੀਤ ਕੋਲੇ ਹੁੰਦਾ ਸੀਗਾ।
ਹਾਂਜੀ ਹਾਂਜੀ ਹਾਂਜੀ। ਤੁਹਾਨੂੰ ਪਤਾ ਹੀ ਹੈ ਫਿਰ ਕਿੱਥੋਂ ਆਏ।
ਹਾਂ, ਤੇ ਉਹ ਜਮਾਂ ਘੋੜਾ ਜਿਹੜੇ ਉਹਦੇ ਬਾਡੀ ਸਟਰਕਚਰ ਆ ਇਹ ਘੋੜੇ ਦੇ ਜਮਾਂ ਉਹਦੇ ਨਾਲ ਸੇਮ ਆ, ਬਸ ਇਹਦੇ ਥੋੜਾ ਜਿਹਾ ਜਿਹੜਾ ਹੈਗਾ ਮੰਨ ਕੇ ਚੱਲੋ ਮੂੰਹ, ਉਹ ਹਬੋਰ ਵਾਲੇ ਵੱਡੇ ਘੋੜੇ ਦਾ।
ਹਾਂਜੀ ਹਾਂਜੀ ਹਾਂਜੀ। ਉਹ ਅਬੋਹਰ ਵਾਲੇ ਦੀ ਫਿਰ ਮਾਂ ਸੀ ਨਾ ਜੀ।
ਹੂੰ। ਤੇ ਇੱਕ ਬਾਈ ਇਹਦਾ ਸੁੰਬ ਬਹੁਤ ਵੱਡਾ ਹਨਾ।
ਸੁੰਪ ਬਾਈ ਇਹਦੀ ਮਾਂ ਦਾ ਵੀ ਐਵੇਂ ਸੀ, ਖੁਰੀ ਕਿਸੇ ਵਿਰਲੇ ਕੋਲੋਂ ਹੀ, ਖੁਰੀਆਂ ਵਾਲੇ ਕੋਲੋਂ ਮਿਲਦੀ ਸੀ, ਉਵੇਂ ਹੀ ਹੁਣ ਇਹਦਾ।
ਹੂੰ ਨਹੀਂ ਮੈਂ ਠੀਕ ਆ, ਇਹਦੇ ਮਾੜਾ ਫੈਰੀਅਰ ਖੁਰੀ ਨਹੀਂ ਲਾਉਂਦਾ।
ਇਹ ਹਾਂ ਜੀ, ਭਿੰਦਾ ਹੀ ਲਿਆਉਂਦਾ ਹੁੰਦਾ ਲੱਭ ਲੁੱਭ ਕੇ ਜੀ, ਉਹ ਹੀ ਲਾਉਂਦਾ ਭਿੰਦਾ ਹੀ ਜੀ।
ਅੱਛਾ,
ਆਮ ਤਾਂ ਖੁਰੀਆਂ ਵਾਲੇ ਆਉਂਦੇ, ਉਹ ਛੋਟੀਆਂ ਖੁਰੀ ਹੁੰਦੀ ਨਹੀਂ ਐਡੀ ਜੀ।
ਤੇ ਬਾਈ ਕਿੰਨੀ ਫੀਸ ਆ?
ਬਾਈ ਫੀਸ ਤਾਂ ਇਕੱਤੀ ਹਜ਼ਾਰ ਆ। ਪਹਿਲਾਂ ਵੀ ਇੱਕ ਵਾਰੀ ਮੁੰਡਾ ਸੀਗਾ, ਉਦੋਂ ਇਕੱਤੀ ਬੋਲੇ ਸੀ ਜੀ, ਮੁੱਢ ਤੋਂ ਲੈ ਕੇ ਇਕੱਤੀ ਆਈ ਹੈ ਬਾਈ।
ਇਕੱਤੀ ਆ ਪਹਿਲਾਂ, ਮੁੱਢ ਤੋਂ ਇਕੱਤੀ ਆ। ਠੀਕ ਆ। ਤੇ ਬਾਈ ਮੈਂ ਇੱਕ ਗੱਲ ਦੱਸਦਾ ਵੀ ਬਾਈ ਇੰਨੀ ਗੱਲ ਜ਼ਰੂਰ ਆਪਣੀ ਪਹਿਲਾਂ ਹੋਈ ਆ ਬਾਈ ਨਾਲ, ਇਹ ਕਹਿੰਦਾ ਵੀ ਜੇ ਕੋਈ ਭਰਾ ਦੀ ਘੋੜੀ ਰੱਖੀ ਆ ਤੇ ਕਈ ਵਾਰੀ ਬੰਦੇ ਦੇ ਘਰ ਦੀਆਂ ਮਜਬੂਰੀਆਂ ਹੁੰਦੀਆਂ, ਜੇ ਕੋਈ ਫੀਸ ਕਈ ਵਾਰੀ ਹਨਾ ਇੰਨੀ ਨਹੀਂ ਤਾਰ ਸਕਦਾ, ਉਹ ਇਹ ਕਹਿੰਦਾ ਬਈ ਝਿਜਕੇ ਨਾ ਮੈਨੂੰ ਫੋਨ ਲਾ ਲੇ।
ਹਾਂਜੀ ਹਾਂਜੀ।
ਇੰਨਾ ਹੀ ਬਾਈ ਨੇ ਛੋਟ ਦਿੱਤੀ ਆ। ਘੋੜਾ ਬਾਈ ਪੁਰਾਣੀ ਬਲੱਡ ਲਾਈਨ ਦਾ, ਇਹਦੇ 'ਚ ਦੋ ਬਲੱਡ ਲਾਈਨਾਂ ਬਹੁਤ ਤਗੜੇ ਘੋੜਿਆਂ ਦੀਆਂ, ਹਬੋਰ ਵਾਲੇ ਵੱਡੇ ਘੋੜੇ ਦੀ ਇਹਦੇ 'ਚ ਬਲੱਡ ਲਾਈਨ ਆ, ਇੱਕ ਬਲਕਰਨ ਬਰਾੜ ਵਾਲੇ ਦੀ ਆ ਜਿਹੜਾ ਭਾਗਸਰ ਘੋੜਾ ਸੀਗਾ।
ਹਾਂਜੀ।
ਤੇ ਇਹਦਾ ਹਾਈਟ ਕਿੰਨੀ ਹੈ ਜੀ?
ਹਾਈਟ ਇਹਦੀ ਜੀ ਉਦੋਂ ਉਹਨਾਂ ਨੇ ਨਾਪੀ ਸੀ ਜੀ ਪੈਂਹਠ ਕਿ ਛਿਆਹਠ, ਪੈਂਹਠ ਇੰਚਾਂ ਦੇ ਸੀ ਜੀ। ਹਨੂੰਮਾਨਗੜ੍ਹ ਨਾਪੀ ਸੀ ਫੌਜੀਆਂ ਨੇ, ਫੌਜੀ ਪੱਟੀ ਨਾਲ।
ਠੀਕ ਆ, ਉਦੋਂ ਬਾਅਦ ਨਹੀਂ ਨਾਪੇ।
ਉਦੋਂ ਬਾਅਦ ਹੀ ਨਾ ਹੀ ਆਪਾਂ ਕਿਤੇ ਨਾਪੀ ਆਈ, ਨਾ ਹੀ ਆਪਾਂ ਮੁੜ ਕੇ। ਅਸੀਂ ਤਾਂ ਮੇਲਿਆਂ ਤੇ ਲਿਜਾਣੋਂ ਹਟ ਗਏ ਸੀ। ਆ ਹੁਣ ਦੋ ਕੁ ਸਾਲਾਂ ਦੇ ਉਹ ਲੋਕਾਂ ਨੇ ਐਵੇਂ ਕਹਿਣ ਲੱਗ ਗਏ ਵੇਚਤਾ ਵੇਚਤਾ, ਫਿਰ ਤਾਂ ਲਗਾਏ ਆ ਜੀ।
ਹੂੰ।
ਹੁਣ ਦੋ ਸਾਲ ਹੋ ਗਏ ਲਿਜਾਂਦਿਆਂ ਨੂੰ।
ਤੇ ਬਾਈ ਇਹਦੇ ਘੋੜੇ ਕਿੰਨੇ ਕੁ ਗਾਂ ਸਾਹਣ ਬਣੇ ਆ?
ਘੋੜੇ ਤਾਂ ਜੀ ਇਹਦੇ ਇੱਕ ਦਿਨ ਬਾਈ ਨਹਿਰੂ ਨੇ ਗਿਣਾਏ ਸੀ, ਘੋੜੇ ਤਾਂ ਇਹਦੇ ਬਹੁਤ ਬਣ ਗਏ ਜੀ।
ਹੂੰ।
ਇਹਦੇ ਤੀਹ ਬੱਤੀ ਘੋੜੇ ਸਾਹਣ ਗਿਣਾਏ ਸੀ ਜੀ ਹੁਣ ਬਾਈ ਨਹਿਰੂ ਨੂੰ ਬੜਾ ਪਤਾ, ਬਹਾਦਰ ਖੇੜੇ ਵਾਲੇ ਨੂੰ।
ਠੀਕ ਆ।
ਹਾਂਜੀ।
ਇੱਕ ਤਾਂ ਮੈਂ ਵੀ ਦੱਸ ਦਿੰਦਾ ਬਾਈ ਬਿੱਟੂ ਕੋਲੇ ਸੀਗਾ ਝੋਰੜ ਖੇੜ।
ਆਹ ਝੋੜ ਖੇੜੇ ਸੀ ਜੀ, ਤਹਿਸੀਲਦਾਰ ਸਟੱਡ ਫਾਰਮ 'ਚ ਉਹਨਾਂ ਕੋਲੇ ਹੈ ਜੀ।
ਹਾਂ, ਹਬੋਰ।
ਹਾਂਜੀ।
ਅੱਛਾ।
ਇੱਕ ਮਹਿਲਾ ਪੱਪੂ ਭੇਵੇ ਹੈ ਜੀ, ਆ ਬਾਈ ਗੁਰਮੇਲ ਪਟਵਾਰੀ ਤੋਂ ਘੋੜੀ ਲਿਆ ਸੀ ਮੁਕਤਸਰ ਵਾਲੇ ਤੋਂ, ਉਹ ਵੀ ਬਹੁਤ ਤਗੜਾ ਸਾਹਣ ਬਣਿਆ ਜੀ।
ਹਾਂ। ਅੱਛਾ।
ਇੱਕ ਇੱਥੋਂ ਬੰਨਾ ਵਾਲੀ ਸੀ, ਇੱਕ ਫਾਜ਼ਿਲਕਾ ਜੀ, ਉਹ ਸੰਧੂਆਂ ਕੋਲੇ ਸੀ।
ਅੱਛਾ, ਠੀਕ ਆ। ਤੇ ਇਹਦੀਆਂ ਬਰੂਡ ਮੇਰਾ ਕਿੰਨੀਆਂ ਕੁ ਤਿਆਰ ਹੋਊਗਾ ਘੋੜੀਆਂ?
ਘੋੜੀਆਂ ਜੀ, ਘੋੜੀਆਂ ਵੀ ਚੰਗੀਆਂ ਹੋਈਆਂ ਜੀ। ਦਰਅਸਲ ਗੱਲ ਇਹ ਆ, ਮੈਨੂੰ ਇੰਨਾ ਕੋਈ ਤਜਰਬਾ ਨਹੀਂ ਸੀ ਜੀ।
ਹਾਂ। ਹੂੰ।
ਪਹਿਲਾਂ ਪਹਿਲਾਂ ਮੁੰਡਾ ਆਉਂਦਾ ਸੀ ਮੇਰੇ ਕੋਲੇ ਰਾਜਵੀਰ ਬੇਰੀ ਤੋਂ।
ਹੂੰ।
ਸਟਾਰਟਿੰਗ ਦੇ ਵਿੱਚ ਜਿੰਨੇ ਬੱਚੇ ਸੀ ਨਾ ਜੀ, ਬੱਚੇ ਬੱਚੀਆਂ, ਉਹ ਲੈ ਗਿਆ ਮੈਂ ਕੋਲੇ ਬੇਰੀ ਪਿੰਡ ਆ।
ਹੂੰ। ਹੂੰ।
ਫਿਰ ਮੈਨੂੰ ਬਾਈ ਜਸਪਾਲ ਨੇ ਆਖਿਆ, ਕਹਿੰਦਾ ਕਰੀ ਕੀ ਜਾਂਦਾ, ਘੋੜੇ ਦਾ ਬੱਚੇ ਦਾ ਤੇ ਸਾਰੇ ਦਿੱਲੀਓਂ ਬਾਹਰ ਟਪਾਈ ਜਾਂਦਾ ਬਾਹਰ, ਤੇ ਪੰਜਾਬ 'ਚ ਕੀ ਪਤਾ ਲੱਗੂ।
ਹੂੰ। ਹੂੰ। ਹੂੰ।
ਫਿਰ ਉਸ ਤੋਂ ਬਾਅਦ ਆ ਝੋੜ ਖੇੜੇ ਵਾਲਾ ਤੇ ਆਲਮ ਵਾਲੇ ਸਰਦਾਰ ਪਰਮਜੀਤ ਦੇ ਘਰੇ ਜੰਮਿਆ ਸੀ, ਜਿਹੜਾ ਤਹਿਸੀਲਦਾਰ ਲੈ ਕੇ ਗਏ ਆ।
ਹੂੰ। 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 ਅੱਛਾ।
ਫਿਰ ਇਹ ਤਿੰਨ ਚਾਰ ਬੱਚੇ ਅਸੀਂ ਨਹੀਂ ਦੱਸੇ ਕਿਸੇ ਨੂੰ, ਇਹ ਇੱਥੇ ਰਹੇ ਆ ਜੀ।
ਠੀਕ ਆ।
ਇੱਕ ਪੱਕੀ ਘੋੜੀ ਖੜੀ ਆ ਜੀ, ਉਹ ਵੀ ਉਣੱਤਰ ਉਣੱਤਰ ਇੰਚ ਦੀ ਹੈਗੀ ਹੈ ਜੀ।
ਹੂੰ।
ਤੇ ਜਿਹੜੀ ਇਹਦੇ ਛਿਵਕੇ ਦੀ ਆਪਾਂ ਗੱਲ ਕਰੀਏ, ਹੁਣ ਮਾੜਾ ਜਿਹਾ ਵਿਖਾਉਣ ਲੱਗਿਆ ਇੰਨੀ ਉਮਰ ਚ ਆ ਕੇ, ਹਨਾ?
ਨਹੀਂ ਜੀ, ਛਿਵਕਾ ਆਏ ਆ, ਉਹ ਆਮ ਕਢਾ ਦਿੰਦੇ ਆ ਜੀ।
ਹੂੰ।
ਆਪਾਂ ਤਾਂ ਜੋ ਮਹਾਰਾਜ ਨੇ ਜਿਵੇਂ ਦਿੱਤਾ ਉਸੇ ਤਰ੍ਹਾਂ।
ਨਹੀਂ, ਇਹਦੇ ਜਦੋਂ ਬਾਈ ਇਹ ਮੰਨ ਕੇ ਚੱਲ ਤੁਸੀਂ ਆਨੇ ਸੱਤ ਅੱਠ ਚ ਪਾਇਆ ਸੀਗਾ ਸ਼ੋਅ ਚ, ਉਦੋਂ ਫਿਰ ਕੋਈ ਮਾੜੇ ਮੋਟੀ ਛਿਵਕੇ ਦੀ ਰਹਿਤ ਹੁੰਦੀ ਸੀਗੀ?
ਨਹੀਂ ਜੀ, ਉਦੋਂ ਇੰਨਾ ਛਿਪਕੇ ਨੂੰ ਕੋਈ ਨਹੀਂ ਸੀ ਵੇਂਹਦਾ ਜੀ, ਉਹ ਤਾਂ ਹਾਈਟ ਵੇਂਹਦੇ ਸੀ ਤੇ ਬਾਕੀ ਉਹਨਾਂ ਨੂੰ ਡਾਕਟਰਾਂ ਨੂੰ ਪਤਾ ਕੀ ਕੁਛ ਵੇਂਹਦੇ ਸੀ।
ਹੂੰ
ਉਦੋਂ ਇੰਨਾ ਛਿਪਕਾ ਛਿਪਕਾ ਇਹਦਾ ਤਾਂ ਹੁਣ ਹੀ ਜ਼ਿਆਦਾ ਸਪੋਰਟਲੈਸ ਸਪੋਰਟਲੈਸ ਕਰਨ ਲੱਗ ਗਏ ਜੀ। ਛਿਪਕਾ ਤਕਰੀਬਨ ਨੁਕਰਿਆਂ ਸਾਰਿਆਂ ਦੇ ਹੈ ਜੀ, ਪਰ ਕੋਈ ਕਢਾ ਦਿੰਦਾ ਜੀ, ਆਪਾਂ ਉਵੇਂ ਹੀ ਰੱਖਿਆ।
ਹੂੰ ਪਹਿਲਾਂ ਬਾਈ ਇਹਦੇ ਮੁੱਢ ਕਤੀਨੋਂ ਸੀਗਾ ਜਦੋਂ ਦੋ ਦੰਦ ਸੀ ਜਾਂ ਚਾਰ ਦਾ?
ਨਹੀਂ ਜੀ, ਇਹ ਤਾਂ ਜਿੰਨਾ ਛਿਪਕਾ ਇਹਦੇ ਹੈਗਾ ਜੀ, ਜਿਉਂ ਜੰਮਿਆ ਮੁੱਢ ਲਾ ਤੋਂ ਹੀ ਹੈ ਜੀ।
ਹੂੰ ਹੂੰ
ਉਦੋਂ ਨਿੱਕੀਆਂ ਨਿੱਕੀਆਂ ਬਿੰਦੀਆਂ ਸੀ, ਹੁਣ ਜਿਵੇਂ ਜਿਵੇਂ ਉਮਰ ਦਾ ਵੱਡਾ ਹੁੰਦਾ, ਹੁਣ ਉਹ ਵੱਡੀਆਂ ਹੋ ਗਈਆਂ।
ਹੂੰ ਠੀਕ ਆ,
ਛਿਪਕਾ ਮੁੱਢ ਜੰਮਣ ਦਾ ਉਦੋਂ ਦਾ ਹੀ ਹੈ ਜੀ।
ਠੀਕ ਆ। ਲੈ ਵੀ ਮਿੱਤਰੋ, ਇਹ ਸੀ ਬਾਈ ਕੁਲਦੀਪ ਦੀਆਂ ਖਰੀਆਂ ਗੱਲਾਂ, ਹਨਾ। ਜੇ ਕਿਸੇ ਭਰਾ ਨੂੰ ਬਾਈ ਗੁੱਸਾ ਲੱਗ ਗਿਆ ਹੋਵੇ ਤਾਂ ਗੁੱਸਾ ਨਾ ਮੰਨਿਓ।
ਬੱਚੇ ਹੁਣ ਜਿਹੜੇ ਬੱਚੇ ਇਹਦੇ ਆਈ ਜਾਂਦੇ ਆ ਜੀ, ਇੱਕ ਤਾਂ ਆਪਣੇ ਘਰੇ ਵਛੇਰਾ ਖੜਾ ਤੇ ਇੱਕ ਦੋ ਬੱਚੀਆਂ ਹੋਰ ਆ।
ਹੂੰ
ਹੁਣ ਬੱਚੇ ਬਹੁਤ ਸਾਫ਼ ਆਈ ਜਾਂਦੇ ਆ ਜੀ, ਹੁਣ ਵਾਲੇ ਬੱਚਿਆਂ ਦੇ ਛਿਪਕਾ ਨਹੀਂ ਹੈ।
ਠੀਕ ਆ, ਠੀਕ ਆ। ਇੱਕ ਬਾਈ ਦੇ ਘਰੇ ਨਾ ਸਿੰਧੀ ਘੋੜੀ ਤੋਂ ਨੁਗਰਾ ਵਛੇਰਾ ਆਇਆ, ਉਹ ਅਸੀਂ ਵੀਡੀਓ 'ਚ ਨਹੀਂ ਵਿਖਾਉਣਾ, ਤੁਸੀਂ ਬਾਈ ਦੇ ਘਰੇ ਆਉਣਾ ਪਿੰਡ ਗੱਦਾ ਡੋਬ।
ਪਹਿਲਾਂ।
ਜਦੋਂ ਆਪਾਂ ਮਲੋਟ ਤੋਂ ਹਬੋਰ ਜਾਈਏ, ਕੱਟਿਆਂ ਵਾਲੀ ਪਿੰਡ ਤੋਂ ਗੱਦਾ ਡੋਬ ਨੂੰ ਸੜਕ ਆਉਂਦੀ ਆ, ਤੁਸੀਂ ਘਰੇ ਆ ਕੇ ਉਹ ਵਛੇਰਾ ਵੇਖ ਕੇ ਜਾਣਾ, ਅਸੀਂ ਵੀਡੀਓ 'ਚ ਨਹੀਂ ਵਿਖਾਉਣਾ, ਤੇ ਨਾਲੇ ਤੁਸੀਂ ਘੋੜੇ ਦੇ ਦਰਸ਼ਨ ਕਰਕੇ ਜਾਣੇ ਆ। ਵੀਡੀਓ ਜਿੰਨੇ ਘੋੜੀਆਂ ਵਾਲੇ ਭਰਾ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਬਾਈ ਇਹ ਜਿਹੀਆਂ ਪੁਰਾਣੀਆਂ ਬਲੱਡ ਲਾਈਨਾਂ ਦੇ ਘੋੜੇ ਬਹੁਤ ਘੱਟ ਰਹਿ ਗਏ ਪੰਜਾਬ 'ਚ। ਮਿਲਦੇ ਆ ਨਵੀਂ ਵੀਡੀਓ ਨਾਲ, ਧੰਨਵਾਦ ਜੀ।